Dil diyan gallan ਨਾਲ ਜੁੜੇ ਪਿਆਰੇ ਦੋਸਤੋ, ਅੱਜ ਆਪਾਂ ਉਹਨਾਂ ਦਿਲ ਵਾਲੇ ਅਧਿਆਪਕਾਂ ਦੀ ਗੱਲ ਕਰਾਂਗੇ ਜਿਨ੍ਹਾਂ ਅਧਿਆਪਕਾਂ ਨੇ ਸਾਰੀ ਉਮਰ ਬੱਚਿਆਂ ਨੂੰ ਪਿਆਰ ਵੰਡਿਆ, ਬੱਚਿਆਂ ਨੂੰ ਵਿੱਦਿਆ ਦੇ ਨਵੇਂ ਢੰਗ ਸਿਖਾਏ ਕਿ ਕਿਵੇਂ ਪੜ੍ਹਨਾ। ਕਿਤਾਬਾਂ ਕੋਈ ਗ੍ਰਾਂਟ ਨਹੀਂ ਆਉਂਦੀ ਸੀ, ਪੱਲਿਓਂ ਲੈ ਲੈ ਦਿੱਤੀਆਂ, ਉਹਨਾਂ ਨੂੰ ਪੜ੍ਹਨ ਲਾਇਆ ਤੇ ਪੜ੍ਹਦਿਆਂ ਪੜ੍ਹਾਉਂਦਿਆਂ ਉਹ ਅੱਜ ਵੀ ਜਦੋਂ ਗੱਲਾਂ ਕਰਦੇ ਹੈ ਤੇ ਉਹਦੇ 'ਚ ਕਿਸੇ ਨਾ ਕਿਸੇ ਢੰਗ ਨਾਲ ਸਿੱਖਿਆ ਜਾਂ ਵਿੱਦਿਆ ਦੀ ਗੱਲ ਹੁੰਦੀ ਹੈ। ਵਿੱਦਿਆ ਦੀਆਂ ਪਾਲਿਸੀਆਂ ਬਾਰੇ ਇੱਥੇ ਗੱਲਾਂ ਆਮ ਹੀ ਹੁੰਦੀਆਂ। ਇਹ ਸ਼੍ਰੀ ਰਾਜ ਕੁਮਾਰ ਜੀ ਦਾ ਉਹ ਬਗੀਚਾ ਹੈ ਜਿੱਥੇ ਤੁਹਾਨੂੰ ਹਰ ਰੁੱਤ ਦੇ ਵਿੱਚ ਫੁੱਲ ਖਿੜੇ ਹੋਏ ਮਿਲਣਗੇ। ਤੇ ਮੈਂ ਅੱਗੇ ਇੱਕ ਵਾਰੀ ਗੱਲਾਂ ਕਰਦਿਆਂ ਇਹਨਾਂ ਨੂੰ ਫੁੱਲਾਂ ਦਾ ਰਾਂਝਾ ਵੀ ਆਖਤਾ ਸੀ। ਕਈਆਂ ਲੋਕਾਂ ਨੇ ਆਖਿਆ, ਯਾਰ ਕੁਛ ਤਾਂ ਸ਼ਰਮ ਕਰ, ਬੁੱਢੇ ਬੰਦੇ ਨੂੰ ਰਾਂਝਾ ਕਹਿੰਦਾ, ਕਿਉਂਕਿ ਸਾਡੇ ਲੋਕ ਰਾਂਝੇ ਦੇ ਅਰਥ ਨਹੀਂ ਜਾਣਦੇ। ਸਾਡੇ ਲੋਕ ਤਾਂ ਇਹ ਜਾਣਦੇ ਵੀ ਧੀਦੋ ਰਾਂਝਾ ਹੁੰਦਾ ਸੀ। ਰਾਂਝਾ ਕੀ ਹੁੰਦਾ ਉਹ ਅਰਥ ਨਹੀਂ ਸਾਡੇ ਲੋਕ ਜਾਣਦੇ। ਤੇ ਆਓ ਅੱਜ ਆਪਾਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਇਹਨਾਂ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਸ਼੍ਰੀ ਰਾਜ ਕੁਮਾਰ ਜੀ, ਜਿਹੜੇ ਕਿ ਪੰਜਾਬੀ ਅਧਿਆਪਕ ਰਹੇ ਆ, ਤਕੜੇ ਘਰੋਂ ਸੀ, ਪਰ ਵਪਾਰ ਇਹਨਾਂ ਨੂੰ ਉਦੋਂ ਰਾਸ ਰੂਸ ਨਹੀਂ ਆਇਆ। ਕਿਉਂ? ਨਾਲ ਦੇ ਸਾਥੀ ਸੀ ਜਿਹੜੇ ਸਾਰੇ, ਉਹ ਐਜੂਕੇਸ਼ਨ ਦੇ ਵਿੱਚ ਸੀ ਤੇ ਐਜੂਕੇਸ਼ਨ ਨੂੰ ਕੀ ਸਮਝਿਆ ਜਾਂਦਾ ਸੀ ਕਿ ਬੱਚੇ ਦੀ ਜ਼ਿੰਦਗੀ ਬਦਲ ਦਿੰਦੀ ਹੈ। ਆਓ ਜੀ ਰਾਜ ਕੁਮਾਰ ਜੀ, ਆਪਣੇ ਜੀਵਨ ਦੀਆਂ ਕੁਝ ਗੱਲਾਂ ਸੁਣਾਓ।
ਹਾਂ, ਸ਼ੁਰੂ ਸ਼ੁਰੂ ਦੇ ਵਿੱਚ ਮਿਹਨਤ ਜਿਹੜੀ ਅਸੀਂ ਬਹੁਤ ਜ਼ਿਆਦਾ ਕੀਤੀ ਹੈਗੀ। ਯੂਨੀਅਨ ਨਾਲ ਜਿਹੜਾ ਹੈਗਾ ਅਸੀਂ ਅਟੈਚ ਰਹੇ ਹੈਗੇ। ਜਿੱਥੇ ਵੀ ਕਿਤੇ ਕੋਈ ਮਾੜੀ ਗੱਲ ਹੁੰਦੀ ਸੀ, ਕਿਸੇ ਨਾਲ ਧੱਕਾ ਹੁੰਦਾ ਸੀਗਾ, ਅਸੀਂ ਉਹਦੇ ਖਿਲਾਫ ਜਿਹੜਾ ਡਟਦੇ ਰਹੇ ਹੈਗੇ, ਲੜਦੇ ਰਹੇ ਹੈਗੇ, ਸੰਘਰਸ਼ ਕੀਤਾ ਉਹਨਾਂ ਦੇ ਖਿਲਾਫ ਜਿਹੜਾ ਹੈਗਾ। ਜਿੰਨੇ ਵੀ ਜਿੱਥੇ ਵੀ ਕਿਤੇ ਕੋਈ ਜਿਹੜਾ ਮਾੜਾ ਕੰਮ ਹੁੰਦਾ ਸੀਗਾ, ਅਸੀਂ ਜਿਹੜਾ ਹੈਗਾ ਆਪਦੀ ਆਵਾਜ਼ ਬੁਲੰਦ ਕਰਕੇ ਉਹਨਾਂ ਨੂੰ ਜਿਹੜਾ ਸਹਿਯੋਗ ਦਿੱਤਾ ਹੈਗਾ, ਉਹਨਾਂ ਨੂੰ ਜਿੱਤਾਂ ਪ੍ਰਾਪਤ ਕਰਵਾਈਆਂ ਗਈਆਂ। ਇਸੇ ਸੰਘਰਸ਼ ਦੇ ਵਿੱਚ ਹੀ ਜਿਹੜਾ ਹੈਗਾ ਅਸੀਂ ਆਪਦੀ ਜ਼ਿੰਦਗੀ ਨੂੰ ਜਿਹੜਾ ਸਫਲ ਹੋਣ ਵਿੱਚ।
ਨਹੀਂ ਜੀ, ਗੱਲ ਹੁਣ ਆਪਾਂ ਮੋੜ ਘੋੜ ਕੇ ਸਕੂਲ ਤੇ ਲਿਆਓ ਬਈ ਸਕੂਲ ਦਾ ਤੇ ਵਿਦਿਆਰਥੀਆਂ ਦਾ ਉਹਨਾਂ ਵੇਲਿਆਂ 'ਚ ਅਧਿਆਪਕ ਦਾ ਤੇ ਬੱਚੇ ਦਾ ਕੀ ਸੰਬੰਧ ਹੁੰਦਾ ਸੀ?
ਹਾਂ, ਉਹ ਤਾਂ ਮਾਪਿਆਂ ਤੋਂ ਵੀ ਵੱਧ ਜਿਹੜਾ ਹੈਗਾ ਬੱਚਿਆਂ ਦਾ ਜਿਹੜਾ ਹੈਗਾ ਸੰਬੰਧ ਹੁੰਦਾ ਸੀਗਾ। ਬੱਚੇ ਜਿਹੜੇ ਸੀਗੇ ਉਹ ਇੰਨਾ ਜਿਹੜਾ ਹੈਗਾ ਅਧਿਆਪਕਾਂ ਦਾ ਬਾਹਲਾ ਸਤਿਕਾਰ ਕਰਦੇ ਸੀਗੇ, ਇੰਨਾ ਮਾਪਿਆਂ ਦਾ ਨਹੀਂ ਕਰਦੇ ਸੀਗੇ। ਅਤੇ ਜੇ ਕਿਤੇ ਕੋਈ ਸਕੂਲ ਦੇ ਵਿੱਚ ਜਿਵੇਂ ਅੱਜ ਕੱਲ੍ਹ ਹੁੰਦਾ ਵੀ ਮਾੜਾ ਜਿਹਾ ਸ਼ਿਕਾਇਤ ਕਰਤੀ, ਤਾਂ ਬੱਚੇ ਜਿਹੜਾ ਹੈਗਾ ਇਹ ਨਹੀਂ ਸੀਗਾ, ਅਧਿਆਪਕ ਜਿੰਨਾ ਮਰਜ਼ੀ ਡਾਂਟਦੇ ਉਸ ਨੂੰ, ਜਿੰਨਾ ਮਰਜ਼ੀ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਕੁਛ ਵੀ ਕਰਦੇ, ਪਰ ਉਹਨਾਂ ਦੇ ਜ਼ਰੂਰਤ ਨਹੀਂ ਪੈਂਦੀ ਸੀਗੀ ਵੀ ਉਹ ਘਰੇ ਜਾ ਕੇ ਜਿਹੜਾ ਹੈਗਾ ਕਿਸੇ ਅਧਿਆਪਕ ਦੀ ਸ਼ਿਕਾਇਤ ਕਰਨਾ। ਹੁਣ ਇਹਨਾਂ ਬੱਚਿਆਂ ਨਾਲ ਜਿਹੜਾ ਸਾਡਾ ਬਹੁਤ ਵਧੀਆ ਸੰਬੰਧ ਰਿਹਾ।
ਆਹ ਤੁਹਾਡਾ ਫੁੱਲਾਂ ਨਾਲ ਯਾਰੀ ਕਦੋਂ ਪਈ?
ਇਹ ਬਹੁਤ ਪੁਰਾਣੀ ਜਿਹੜੀ ਹੈਗੀ, ਮੈਂ 1970-71 ਦੇ ਵਿੱਚ ਅਸੀਂ ਫੂਲ ਮੈਂ ਉੱਥੇ ਪੰਜਾਬੀ ਅਧਿਆਪਕ ਰਿਹਾ ਗਾ। ਉੱਥੇ ਬਿਲਕੁਲ ਬੀਆਬਾਨ ਹੁੰਦਾ ਸੀਗਾ, ਕੁਛ ਵੀ ਨਹੀਂ ਹੁੰਦਾ ਸੀਗਾ। ਅਸੀਂ ਰੋੜਿਆਂ ਵਾਲੀ ਧਰਤੀ ਨੂੰ ਜਿਹੜਾ ਹੈਗਾ ਮਤਲਬ ਜ਼ਰਖੇਜ਼ ਬਣਾ ਕੇ ਜਿਹੜਾ ਹੈਗਾ ਉੱਥੇ ਅਸੀਂ ਪੌਦੇ ਵਗੈਰਾ ਜਿਹੜਾ ਹੈਗਾ, ਪਾਣੀ ਬੜਾ ਭੈੜਾ ਹੁੰਦਾ ਸੀਗਾ, ਪਾਣੀ ਦਾ ਵੀ ਪ੍ਰਬੰਧ ਕਰਕੇ ਜਿਹੜਾ ਹੈਗਾ ਉੱਥੋਂ ਇਹ ਅਸੀਂ ਜਿਹੜਾ ਹੈਗਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਥੋੜ੍ਹਾ ਬਹੁਤ ਜੱਟੂਕੇ ਵੀ ਅਸੀਂ ਕੀਤਾ ਰਿਹਾ। ਬਾਅਦ ਦੇ ਵਿੱਚ ਬਹਿਮਨ ਦੀਵਾਨੇ ਕੁਛ ਪਹਿਲਾਂ ਬਹੁਤ ਵਧੀਆ ਸੀਗੇ, ਜੱਸੀ ਪਾਉ ਵਾਲੀ, ਉੱਥੇ ਵੀ ਰੌਣਕਾਂ ਲਾਈਆਂ ਅਸੀਂ ਬਹੁਤ ਬਹੁਤ ਜ਼ਿਆਦਾ ਜਿਹੜਾ ਹੈਗਾ ਫੁੱਲ ਬੂਟਿਆਂ ਦੇ ਜਿਹੜਾ ਹੈਗਾ ਕੀਤੇ। ਇਸ ਤਰ੍ਹਾਂ ਜਿਹੜਾ ਘਰੇ ਵੀ ਚਲੇ ਫਿਰ ਇਹ ਚੱਲਦਾ ਰਿਹਾ।
ਕੋਈ ਇਹੋ ਜਿਹੀ ਘਟਨਾ ਜਿਹੜੀ ਹੱਡਾਂ 'ਚ ਰਚ ਗਈ ਹੋਵੇ?
ਹੱਡਾਂ ਦੇ ਵਿੱਚ ਤਾਂ ਇਹ ਫੁੱਲਾਂ ਬੂਟਿਆਂ ਦਾ ਸੀਗਾ। ਇੱਥੇ ਪਹਿਲਾਂ ਡਾਕਟਰ ਬਡਿਆਲ ਦੇ ਸਾਹਮਣੇ ਅਸੀਂ ਰਹਿੰਦੇ ਸੀਗੇ, ਉੱਥੇ ਵੀ ਨਰਸਰੀ ਵਾਲੇ ਘਰ ਹੀ ਕਹਿੰਦੇ ਸੀ ਮੈਨੂੰ ਵੀ ਨਰਸਰੀ ਵਾਲਾ ਘਰ ਉਹ ਸਾਹਮਣੇ ਹੈਗਾ। ਇੱਥੇ ਹੁਣ ਗਲੀ ਨੰਬਰ 4 ਦੇ ਵਿੱਚ ਰਹਿੰਦੇ ਹੈਗੇ, ਇੱਥੇ ਫੁੱਲਾਂ ਵਾਲਾ ਘਰ, ਨਰਸਰੀ ਵਾਲਾ ਘਰ ਕਹਿ ਕੇ ਜਿਹੜਾ ਹੈਗਾ ਲੋਕ ਸੰਬੋਧਨ ਕਰਦੇ ਹੈਗੇ ਵੀ ਕਿਹੜੇ ਘਰ ਜਾਣਾ, ਨਰਸਰੀ ਵਾਲੇ ਘਰ ਜਾਣਾ ਹੈਗਾ। ਵੀ ਇਹ ਸਾਡਾ ਜਿਹੜਾ ਬਹੁਤ ਵਧੀਆ ਤਜਰਬਾ ਹੈ।
ਲਓ ਜੀ, ਇਸੇ ਸੰਬੰਧ 'ਚ ਹੀ ਹੁਣ ਅੱਗੇ ਬਾਈ ਕਰਨੈਲ ਸਿੰਘ ਜੀ ਹੁਣੀ ਬੈਠੇ ਆ। ਕਰਨੈਲ ਸਿੰਘ ਜੀ ਜਿੱਥੇ ਇੱਕ ਵਧੀਆ ਅਧਿਆਪਕ ਰਹੇ ਆ, ਉੱਥੇ ਇੱਕ ਗੱਲ ਜਿਹੜੀ ਸਾਡੇ ਸਾਰਿਆਂ ਨਾਲੋਂ ਵਿਲੱਖਣ ਉਹਨਾਂ ਨੇ ਕੀਤੀ ਹੈ ਕਿ ਆਪਦੇ ਬੱਚਿਆਂ ਦੇ ਉੱਤੇ, ਖਾਸ ਕਰਕੇ ਬੇਟੀ ਦੇ ਉੱਤੇ ਪੜ੍ਹਾਈ ਦਾ, ਪਿਆਰ ਦਾ ਐਸਾ ਪ੍ਰਭਾਵ ਪਾਇਆ ਕਿ ਅੱਜ ਉਹ ਬੇਟੀ ਬਹੁਤ ਉੱਚੇ ਅਹੁਦੇ 'ਤੇ ਜੱਜ ਬਣ ਚੁੱਕੀ ਹੈ। ਲਓ ਜੀ, ਅੱਗੇ ਬਾਈ ਕਰਨੈਲ ਸਿੰਘ ਜੀ। ਬਾਈ ਕਰਨੈਲ ਸਿੰਘ ਜੀ ਇੱਕ ਵਧੀਆ ਅਧਿਆਪਕ ਦੇ ਤੌਰ 'ਤੇ ਤਾਂ ਜਾਣੇ ਹੀ ਜਾਂਦੇ ਰਹੇ ਹੈ, ਨਾਲ ਉਹਨਾਂ ਨੇ ਘਰ ਪਰਿਵਾਰ ਅਤੇ ਜਿਸ ਤਰ੍ਹਾਂ ਹੁੰਦਾ ਨਾ ਵੀ ਦਾਦੇ ਪੋਤੇ ਦੀ ਆਪਸ ਵਿੱਚ ਦੀ ਮਿੱਤਰਤਾ ਜ਼ਿਆਦਾ ਹੁੰਦੀ ਹੈ, ਉਹਨਾਂ ਦੀ ਪੋਤੀ ਨੇ ਐਸਾ ਉਹਨਾਂ ਦਾ ਪ੍ਰਭਾਵ ਕਬੂਲਿਆ ਕਿ ਉਹ ਸਧਾਰਨ ਘਰ 'ਚੋਂ, ਪਰਿਵਾਰ 'ਚੋਂ ਉੱਠ ਕੇ ਅਤੇ ਅੱਜ ਉਹ ਜੱਜ ਬਣ ਚੁੱਕੀ ਹੈ। ਇਹ ਵੀ ਉਹਨਾਂ ਨੂੰ ਵਧਾਈਆਂ ਵੀ ਹੈ ਅਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜ਼ਿੰਦਗੀ 'ਚ ਕਿਵੇਂ ਇਸ ਪਾਸੇ ਸੋਚੇ।
ਜ਼ਿੰਦਗੀ 'ਚ ਤਾਂ ਸ਼ੁਰੂ ਤੋਂ ਬਹੁਤ ਤੰਗੀ ਸੀ ਘਰ ਦੀ, ਬੜੇ ਤਾਂ ਮਾੜੇ ਹਾਲਾਤਾਂ 'ਚ ਪੜ੍ਹੇ ਅਸੀਂ। ਤੁਰ ਕੇ ਜਾਣਾ 3-4 ਕਿਲੋਮੀਟਰ 'ਤੇ, ਕਈ ਵਾਰ ਤਾਂ ਨੰਗੇ ਪੈਰੀਂ ਵੀ ਹੋਣਾ, ਇਸ ਤੱਕ ਵੀ ਪੜ੍ਹਦੇ ਪੜ੍ਹਾਈ ਕੀਤੀ ਹੈਗੀ ਆ। ਪਰ ਮੇਨ ਜਿਹੜਾ ਸੀਗਾ ਮਿਹਨਤ ਦਾ ਜਿਹੜਾ ਸੀਗਾ, ਇਹ ਸ਼ੁਰੂ ਤੋਂ ਲਗਨ ਸੀ ਵੀ ਮਿਹਨਤ।
ਬਾਈ ਜੀ, ਤੁਸੀਂ ਜਿਹੜਾ ਜਨਮ ਤੁਹਾਡਾ ਕਿੱਥੇ ਹੋਇਆ?
ਮੇਰਾ ਜਨਮ ਰੋਮਾਣਾ ਅਜੀਤ ਸਿੰਘ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਹੋਇਆ, ਇੱਕ ਸਧਾਰਨ ਘਰ ਦੇ ਵਿੱਚ।
ਠੀਕ ਹੈ ਜੀ। ਹਾਂਜੀ। ਅਤੇ ਪੜ੍ਹੇ ਕਿੱਥੇ ਉੱਥੇ?
ਪੜ੍ਹੇ ਪਿੰਡ ਪਹਿਲਾਂ ਪੜ੍ਹੇ ਚਾਰ ਜਮਾਤਾਂ, ਉਸ ਵੇਲੇ ਪ੍ਰਾਇਮਰੀ ਸਕੂਲ ਸਿਰਫ ਚਾਰ ਜਮਾਤਾਂ ਤੱਕ ਹੀ ਹੁੰਦਾ ਸੀਗਾ।
ਹਾਂਜੀ। ਹਾਂਜੀ।
ਪੰਜਵੀਂ ਤੋਂ ਅੱਠਵੀਂ ਤੱਕ ਗੌਰਮੈਂਟ ਮਿਡਲ ਸਕੂਲ ਖੇਮੋਵਾਲ, ਤੁਰ ਕੇ ਜਾਂਦੇ ਉੱਥੋਂ, 3 ਕਿਲੋਮੀਟਰ ਦੀ ਦੂਰੀ 'ਤੇ ਸੀਗਾ।
ਠੀਕ ਹੈ ਜੀ। ਹਾਂਜੀ। ਹਾਂ।
ਜੁੱਤੇ ਵੀ ਕਈ ਵਾਰੀ ਟੁੱਟੇ ਹੁੰਦੇ ਸੀਗੇ, ਰੇਤਾ ਪੈ ਜਾਂਦਾ ਹੁੰਦਾ ਸੀਗਾ, ਅੱਕ ਦੇ ਪੱਤੇ ਵਿੱਚ ਉਹਦੇ ਕਈ ਵਾਰ ਦਿੱਤੇ।
ਹਾਂ। ਹਾਂ।
ਹਾਂ, ਇੱਥੋਂ ਤੱਕ ਹੁੰਦਾ ਹਾਲਾਤ ਇਹ ਸੀਗੇ।
ਬੱਚੇ ਫਿਰ ਕਿਵੇਂ ਪੜ੍ਹਾਈ ਕੀਤੀ?
ਬੱਚਿਆਂ ਨੂੰ ਫਿਰ ਬੱਚਿਆਂ ਨੂੰ ਬਹੁਤ ਮਿਹਨਤ ਕਰਾਈ, ਮਿਹਨਤ ਦਾ ਮੁੱਖ ਉਹਨਾਂ ਨੂੰ ਮਿਹਨਤ ਕਰਾਉਣਾ ਸੀ। ਨਕਲ ਦੇ ਬਿਲਕੁਲ ਹੀ ਉਲਟ, ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਕਿ ਆਪ ਕੀਤੀ ਹੈ, ਨਾ ਉਹਨਾਂ ਨੂੰ ਕਰਨ ਦਿੱਤੀ ਆ।
ਹੂੰ। ਹੂੰ।
ਬੇਟੀ ਮੇਰੀ ਜਿਹੜੀ ਵੱਡੀ ਸੀਗੀ, ਉਹ ਪ੍ਰਿੰਸੀਪਲ ਰਿਟਾਇਰ ਹੋ ਚੁੱਕੇ ਆ,
ਕਿੱਥੋਂ ਜੀ?
ਲੁਧਿਆਣੇ।
Senior secondary school Ludhiana.
ਠੀਕ ਹੈ।
Multipurpose senior secondary school Ludhiana.
ਠੀਕ ਹੈ, ਹਾਂ, ਠੀਕ।
15 ਮਈ 2023 'ਚ।
ਠੀਕ ਹੈ।
ਤੇ ਲੜਕਾ ਐਡਵੋਕੇਟ ਹੈ।
ਆਹ ਜਿਹੜੀ ਗੱਲ ਤੁਸੀਂ ਬਹੁਤ ਵਧੀਆ ਕੀਤੀ ਇੱਕ ਰੋਣਾ ਸਾਹਿਬ, ਉਹ ਸੀ ਕਿ ਨੰਗੇ ਪੈਰਾਂ ਤੋਂ ਸਫ਼ਰ ਸ਼ੁਰੂ ਕਰਕੇ। ਮੈਂ ਕੁਝ ਦਿਨ ਪਹਿਲਾਂ ਨਾ ਇੱਕ ਬਹੁਤ ਵੱਡੇ ਸਾਡੇ ਹੋਏ ਹੈ ਰਾਸ਼ਟਰਪਤੀ ਸਾਡੇ ਪ੍ਰਣਬ ਮੁਖਰਜੀ, ਉਹਨਾਂ ਦੀ ਜੀਵਨੀ ਪੜ੍ਹ ਰਿਹਾ ਸੀ। ਉਹਨਾਂ ਦੀ ਜੀਵਨੀ ਦੇ ਵਿੱਚ ਜਦੋਂ ਮੈਂ ਪੜ੍ਹਿਆ, ਮੈਂ ਸਮਝਦਾ ਸੀ ਉਹ ਚੰਗੇ ਤਕੜੇ ਘਰੇ ਹੋਣਗੇ। ਉਹਨਾਂ ਨੇ ਦੱਸਿਆ ਵੀ ਮੈਂ ਨੰਗੇ ਪੈਰੀਂ ਚਿੱਕੜ ਦੇ ਵਿੱਚ ਹੀ ਸਕੂਲ ਜਾਣਾ ਤੇ ਕਦੇ ਗੈਰ ਹਾਜ਼ਰ ਜੇ ਕਿਤੇ ਹੋ ਜਾਣਾ ਤੇ ਮੇਰੇ ਘਰੋਂ ਮੈਨੂੰ ਘੂਰਾਂ ਮਿਲਣੀਆਂ ਮੇਰੇ ਬਾਪ ਤੋਂ, ਤੂੰ ਗਿਆ ਕਿਉਂ ਨਹੀਂ ਗਾ? ਤੇ ਘਰੇ ਕਈ ਵਾਰੀ ਰੋਟੀ ਵੀ ਨਹੀਂ ਹੁੰਦੀ ਸੀ। ਸਗੋਂ ਪੋਤੇ ਪੋਤੀਆਂ ਤੱਕ ਵੀ ਇਹ ਵਿੱਦਿਆ ਦੀ ਲਹਿਰ ਜਿਹੜੀ ਚੱਲੀ। ਅੱਗੇ ਤੁਸੀਂ ਪੋਸਟ ਕਿਹੜੀ ਤੇ ਰਹੇ ਜੀ?
ਮੈਂ ਐਸਐਸ ਮਾਸਟਰ।
ਹਾਂਜੀ।
ਪਹਿਲਾਂ ਜੇਵੀਟੀ ਪੋਸਟ 'ਤੇ ਰਿਹਾ ਮੈਂ।
ਹਾਂਜੀ।
ਉਸ ਤੋਂ ਮਗਰੋਂ ਬੀਐਡ ਕਰ ਲਈ, ਬੀਏ ਕਰਕੇ ਬੀਐਡ ਕਰ ਲਈ।
ਹਾਂਜੀ।
ਫਿਰ ਐਸਐਸ ਮਾਸਟਰ।
ਠੀਕ ਹੈ।
ਗੋਨਿਆਣਾ ਮੰਡੀ ਰਿਹਾ ਜ਼ਿਆਦਾਤਰ ਮੈਂ।
ਠੀਕ ਹੈ ਜੀ।
ਤੇ ਬਾਅਦ ਦੇ ਵਿੱਚ ਜੋਧਪੁਰ ਰੋਮਾਣਾ, ਫਿਰ ਜੱਸੀ ਪਾਵਲੀ ਤੋਂ ਰਿਟਾਇਰ ਹੋਇਆ।
ਠੀਕ ਹੈ।
ਜੁਲਾਈ 2000 ਦੇ ਵਿੱਚ।
ਹਾਂ, ਬਾਈ ਜੀ ਦੀ ਪੋਤਰੀ ਅੱਜ ਕੱਲ੍ਹ ਕਿੱਥੇ ਹੈ, ਕਿਹੜੀ ਸਰਵਿਸ ਤੇ?
ਉਹ ਮੁਕਤਸਰ ਕੱਲ੍ਹ ਹੀ ਜੁਆਇਨ ਕੀਤਾ।
ਅੱਛਾ ਜੀ।
ਪੋਸਟਿੰਗ ਤੇ।
ਹਾਂਜੀ।
ਸਿਲੈਕਸ਼ਨ ਦਾ ਇੱਕ ਸਾਲ ਹੋ ਗਿਆ, ਪਹਿਲਾਂ ਟ੍ਰੇਨਿੰਗ ਤੇ।
ਕੀ ਉਹਨਾਂ ਨੇ ਪੀਸੀਐਸ ਜੁਡੀਸ਼ਰੀ ਕੀਤੀ ਜਾਂ?
ਪੀਸੀਐਸ ਜੁਡੀਸ਼ੀਅਲ ਕੀਤੀ।
ਹਾਂ।
PCS judicial.
ਠੀਕ ਹੈ ਜੀ।
ਉਹਨੇ ਲਾ ਕੀਤਾ ਹੈਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਅੱਜ ਕੱਲ੍ਹ ਮੁਕਤਸਰ?
ਅੱਜ ਕੱਲ੍ਹ ਮੁਕਤਸਰ ਪੋਸਟਡ।
ਠੀਕ ਹੈ ਜੀ।
ਕੱਲ੍ਹ ਹੀ ਜੁਆਇਨ ਕੀਤਾ।
ਹਾਂ, ਛੋਟੀ ਉਮਰ ਹੀ ਹੋਣੀ ਹੈ ਜੀ ਉਹਨਾਂ ਦੀ ਤਾਂ।
ਉਹਦੀ ਉਮਰ, ਡੇਟ ਆਫ ਬਰਥ ਦਾ 97 ਹੈਗਾ।
ਹਾਂ, ਠੀਕ ਹੈ। ਲਓ ਜੀ, ਅੱਗੇ ਬਾਈ ਜੀ ਢਿੱਲੋਂ ਸਾਹਿਬ, ਇਹ ਤਾਂ ਜਿਵੇਂ ਕਹਿੰਦੇ ਢਿੱਲੋਂ ਢਿੱਲੋਂ ਦੋ ਹੋ ਗਏ। ਢਿੱਲੋਂ ਸਾਹਿਬ ਉਹਨਾਂ ਨੇ ਬੀਐਸਸੀ ਐਗਰੀਕਲਚਰ ਕੀਤੀ। ਵੇਖਣ ਵਾਲੇ ਇਹਨਾਂ ਨੂੰ ਪੰਜਾਬੀ ਅਧਿਆਪਕ ਸਮਝਦੇ, ਪਰ ਨਹੀਂ, ਇਹ ਖੇਤੀਬਾੜੀ ਮਾਸਟਰ ਜਾਂ ਐਗਰੀਕਲਚਰ ਮਾਸਟਰ ਸੀ। ਇੱਕ ਇਹਨਾਂ ਦੇ ਖਾਸ ਗੱਲ ਸੀ ਘਰ ਦੀ, ਉਹ ਸੀ ਮਾਤਾ ਦਾ ਪਿਆਰ। ਬਹੁਤ ਲੰਮਾ ਸਮਾਂ ਜਦ ਤੱਕ ਮਾਤਾ ਜਿਉਂਦੇ ਰਹੇ, ਪਰਿਵਾਰ ਇੱਕ ਹੀ ਰਿਹਾ, ਕਈ ਭੈਣ ਭਰਾ, ਤੇ ਇਹਨਾਂ ਤੇ ਜ਼ਿੰਮੇਵਾਰੀ ਸੀ ਜਿਹੜੀ ਉਹ ਇਕੱਲੇ ਸਕੂਲ ਦੀ ਨਹੀਂ, ਘਰ ਦੀ ਵੀ ਬਹੁਤ ਜ਼ਿਆਦਾ ਸੀ। ਲਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਗੁਰਦੇਵ ਸਿੰਘ ਜੀ ਢਿੱਲੋਂ।
ਬਹੁਤ ਖੁਸ਼ੀ ਹੋਈ ਜੀ, ਅੱਜ ਤੁਸੀਂ ਸੰਧੂ ਸਾਹਿਬ ਤੇ ਢਿੱਲੋਂ ਸਾਹਿਬ ਆਪਣੀ ਮਿਲਣੀ ਹੋ ਰਹੀ ਆ, ਬਹੁਤ ਚਿੱਤ ਖੁਸ਼ ਆ। ਮੈਂ ਆਪਣੀ ਜ਼ਿੰਦਗੀ ਦੇ ਕੁਛ ਸ਼ੁਰੂ 'ਚ ਘਰੇ ਗਰੀਬੀ ਸੀ। ਬਾਪੂ ਜੀ, ਇੱਕ ਮੈਂ ਹੁੰਦਾ, ਇੱਕ ਮੇਰਾ ਛੋਟਾ ਭਾਈ, ਇੱਕ ਸਾਡੇ ਮਾਮਾ ਜੀ ਇੱਥੇ ਹੁੰਦੇ। ਸਾਡੇ ਖੇਤ ਮਤੀਰੀਆਂ ਦੀਆਂ ਬੱਲਾਂ ਜਿਹੜੀਆਂ ਸੀ ਆਪਣੇ ਆਪ ਹੀ ਖੇਤ 'ਚ ਹੋ ਜਾਂਦੀਆਂ ਅਤੇ ਮਤੀਰੀਆਂ ਅਸੀਂ ਤੋੜ ਕੇ ਉਹ ਪਿੰਡੋਂ ਜੱਸੀ ਪਵਾਲੀ ਤੋਂ ਬਠਿੰਡੇ ਮੰਡੀ ਦੇ ਵਿੱਚ ਪੈਦਲ ਚੱਲ ਕੇ ਆਉਂਦੇ, 20-20 ਕਿੱਲੋ, 25-25 ਕਿੱਲੋ ਚੱਕ ਕੇ ਲਿਆਉਂਦੇ। ਉਹਦੇ ਸਾਡੇ 5 ਰੁਪਈਏ, ਕਿਸੇ ਦੇ 4 ਰੁਪਈਏ, ਉਦੋਂ ਅਸੀਂ ਇੰਨੇ ਕੀ ਪੜ੍ਹਦੇ ਸੀਗੇ। ਉਸ ਤੋਂ ਬਾਅਦ ਆਪਣਾ ਪੜ੍ਹਾਈ ਦਾ ਦੌਰ ਸ਼ੁਰੂ ਹੋਇਆ। 10ਵੀਂ ਮੈਂ ਖਾਲਸਾ ਸਕੂਲ 'ਚੋਂ, ਆਪਣੀ 11ਵੀਂ ਖਾਲਸਾ ਸਕੂਲ 'ਚੋਂ ਕਰਕੇ ਫਿਰ PAU 'ਚ ਚਲਾ ਗਿਆ ਸੀ। ਉੱਥੇ ਮੇਰੇ ਦੋਸਤਾਂ ਦੇ ਇੰਨੇ ਨੇੜੇ ਦੇ ਸੰਬੰਧ ਬਣ ਗਏ, ਯਾਨੀ ਚਿੱਤ ਇੰਨਾ ਖੁਸ਼ ਰਹਿੰਦਾ ਸੀ। ਅਤੇ ਉਹ PSU ਜਿਹੜੀ ਸੀ ਆਪਣੀ ਉਦੋਂ ਯੂਨੀਵਰਸਿਟੀ ਵਿੱਚ ਬਹੁਤ ਹੀ ਤਕੜੀ ਜਥੇਬੰਦੀ ਸੀ। ਉੱਥੇ ਮੌਕਾ ਮਿਲਿਆ ਕੁਛ ਸਮਾਂ ਕੰਮ ਕਰਨ ਦਾ। ਉਸ ਤੋਂ ਬਾਅਦ ਮੈਂ ਆਪਦੇ ਪਿੰਡ ਆ ਕੇ ਆਪਦੀ ਪੋਸਟ ਵੀ ਆਪ ਹੀ ਕੋਸ਼ਿਸ਼ ਕੀਤੀ, ਪਿੰਡ ਤੋਂ ਲਿਖਵਾ ਕੇ ਆਪਦੀ ਪੋਸਟ ਕ੍ਰੀਏਟ ਕੀਤੀ। ਉੱਥੇ ਬੇਲਦਾਰ ਦੀ ਪੋਸਟ 'ਤੇ ਮੇਰੀ ਆਪਦੀ ਪੋਸਟਿੰਗ ਵੀ ਇੱਥੇ ਜੱਸੀ ਪਵਾਲੀ ਹੋਈ। ਉਸ ਤੋਂ ਬਾਅਦ ਸਾਲ ਲਾਉਣ ਤੋਂ ਬਾਅਦ ਫਿਰ ਮੈਂ ਬਹਿਮਣ ਦੀਵਾਨੇ ਜਿਹੜੀ ਆਪਣੀ ਸਰਵਿਸ ਜਿਹੜੀ ਸੀ ਉਹ 4 ਸਾਲ 5 ਸਾਲ ਉੱਥੇ ਲਾਈ। ਫਿਰ ਦੁਬਾਰਾ ਫਿਰ ਆਪਣੇ ਪਿੰਡ ਹੀ ਜੱਸੀ ਪਵਾਲੀ, ਇੱਥੋਂ ਮੇਰੀ ਰਿਟਾਇਰਮੈਂਟ ਹੋਈ। ਇੰਨੇ ਸਮੇਂ ਦੇ ਵਿੱਚ ਦੋਸਤਾਂ ਮਿੱਤਰਾਂ ਨਾਲ, ਜਿਵੇਂ ਰੋਮਾਣਾ ਸਾਹਿਬ, ਰਾਜ ਕੁਮਾਰ, ਇਹਨਾਂ ਨਾਲ ਮੇਰਾ ਵਾਹ 1974 ਤੋਂ ਹੀ ਪਿਆ ਅਤੇ ਅੱਜ ਤੱਕ ਵੀ ਅਸੀਂ ਇੱਕ ਦੂਜੇ ਦੇ ਮਤਲਬ ਰਿਸ਼ਤੇਦਾਰਾਂ ਦੀ ਤਰ੍ਹਾਂ ਹੀ ਨੇੜੇ ਹੋ ਗਏ। ਰਾਜ ਕੁਮਾਰ ਜੀ ਨੇ ਤਾਂ ਮੇਰੇ ਭਾਈ ਨੂੰ ਰਿਸ਼ਤਾ ਵੀ ਜਿਹੜਾ ਸੀਗਾ ਉਹ ਕਰਵਾਇਆ। ਸਾਡੀ ਨੇੜਤਾ ਇੰਨੀ, ਜਾਣੀ ਹੁਣ ਵੀ ਅਸੀਂ ਜਦੋਂ ਵੀ ਇੱਥੇ ਰਾਜ ਕੁਮਾਰ ਜੀ ਕੋਲ ਆਉਂਦੇ ਹਾਂ, ਇਕੱਠੇ ਲਗਾਤਾਰ ਗੱਲਾਂ ਬਾਤਾਂ ਆਪਦੀਆਂ ਪਿਛਲੀ ਜ਼ਿੰਦਗੀ ਦੀਆਂ ਤਜਰਬੇ ਸਾਂਝੇ ਕਰਦੇ ਹਾਂ, ਬਹੁਤ ਮਨ ਖੁਸ਼ ਹੁੰਦਾ ਗਾ। ਸੰਧੂ ਸਾਹਿਬ ਵੀ ਇੱਥੋਂ ਹੀ ਲੰਘਦੇ ਆ ਜਦੋਂ ਕਦੇ ਨਾ ਕਦੇ ਸਾਡੇ ਕੋਲੇ ਗੱਲਾਂ ਬਾਤਾਂ ਆਪਦੀਆਂ ਜ਼ਿੰਦਗੀ ਦੀਆਂ ਸਾਂਝੀਆਂ ਕਰ ਜਾਂਦੇ ਨੇ, ਬਹੁਤ ਮਨ ਖੁਸ਼ ਹੁੰਦਾ ਗਾ।
ਤਿੰਨ ਵਿਸ਼ਿਆਂ ਤੇ ਗੱਲ ਕਰ ਲਈ। ਰਾਜ ਕੁਮਾਰ ਜੀ ਪੰਜਾਬੀ ਦੇ ਬੂਟੇ ਲਾਏ, ਬਾਈ ਜੀ ਰੋਮਾਣਾ ਸਾਹਿਬ ਨੇ SS ਦੇ ਲਾਏ ਤੇ ਬਾਈ ਗੁਰਦੇਵ ਸਿੰਘ ਜੀ ਨੇ ਖੇਤੀਬਾੜੀ। ਖੇਤੀਬਾੜੀ ਇਕੱਲੀ ਪੜ੍ਹਾਈ ਨਹੀਂ, ਖੇਤੀਬਾੜੀ ਦਾ ਘਰ ਦੇ ਵਿੱਚ ਵੀ ਸਾਰੇ ਭਰਾਵਾਂ ਨੂੰ ਇੱਕ ਸੂਤਰ 'ਚ ਪਰੋ ਕੇ, ਜੇ ਇਹਨਾਂ ਦੇ ਘਰ 'ਚ ਪੜ੍ਹਾਈ ਹੋਈ ਹੈ ਤਾਂ ਉਹ ਗੁਰਦੇਵ ਸਿੰਘ ਕਰਕੇ ਹੋਈ ਹੈ। ਹਾਂ, ਇਹ ਗੱਲ ਸਮੇਂ ਨਾਲ ਸਮੇਂ ਨਾਲ ਹਰੇਕ ਬੰਦਾ ਕਹਿੰਦਾ ਮੈਂ ਹੀ ਸਿਆਣਾ, ਪਰ ਉਸ ਪਰਿਵਾਰ ਨੂੰ ਪੜ੍ਹਿਆ ਲਿਖਿਆ ਪਰਿਵਾਰ ਬਣਾਉਣ 'ਚ ਤੇ ਉਹਨੂੰ ਦੁਨੀਆ 'ਚ ਪਹੁੰਚਾਉਣ 'ਚ ਬਾਈ ਗੁਰਦੇਵ ਸਿੰਘ ਦਾ ਬਹੁਤ ਰੋਲ। ਹੁਣ ਅਗਲੇ ਸਾਡੇ ਜਿਹੜੇ ਪਾਤਰ ਹੈ, ਉਹ ਹੈ ਸਾਡੇ ਬਹੁਤ ਹੀ ਸਤਿਕਾਰਯੋਗ, ਕਿਸੇ ਵੇਲੇ ਮੈਥ ਮਾਸਟਰ ਰਹੇ ਅਸ਼ੀਰ ਕੁਮਾਰ ਜੀ।
ਉਹ ਤੋਂ ਬਾਅਦ ਹੈੱਡਮਾਸਟਰ ਬਣ ਕੇ ਸੇਮੇ ਤੋਂ ਰਿਟਾਇਰ ਹੋਏ। ਸਾਰੀ ਉਮਰ ਮੈਥ ਨਾਲ ਇੰਨੇ ਜੁੜੇ ਕਿ ਇਹਨਾਂ ਦਾ ਆਪਣਾ ਬੱਚਾ ਵੀ ਉਹ PhD math ਦੇ ਵਿੱਚ ਹੀ ਕਰ ਗਿਆ ਅਤੇ ਅੱਜ ਕੱਲ੍ਹ ਬਾਬਾ ਫਰੀਦ ਦੇ ਵਿੱਚ ਡੀਨ ਹੈ ਡਿਪਾਰਟਮੈਂਟ ਦਾ, ਮੈਥ ਡਿਪਾਰਟਮੈਂਟ ਦੇ। ਅਤੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜ਼ਿੰਦਗੀ ਸ਼ੁਰੂ ਕਿੱਥੋਂ ਅਤੇ ਕਿਵੇਂ ਜੇ ਹੋਈ।
ਬਚਪਨ ਤੋਂ ਹੀ ਛੋਟੇ ਹੁੰਦੇ ਅਸੀਂ ਪੰਜ ਭਰਾ ਅਤੇ ਦੋ ਭੈਣਾਂ ਹੁੰਦੀਆਂ ਸੀਗੀਆਂ। ਸਾਡੇ ਫਾਦਰ ਰਬੜ ਦੀਆਂ ਮੋਹਰਾਂ ਬਣਾਇਆ ਕਰਦੇ ਸੀ। ਸ਼ਾਮ ਨੂੰ 10 ਰੁਪਏ ਕਮਾ ਲਏ, 12 ਰੁਪਏ ਕਮਾ ਲਏ, ਉਹ ਘਰ ਲਿਆਉਂਦੇ ਸੀਗੇ। ਅਤੇ ਇਸ ਟਾਈਮ ਦੇਖਿਆ ਸੀਗਾ ਵੀ ਸੁਬਾਹ ਅੱਧਾ ਕਿਲੋ ਆਟਾ ਸੁਬਾਹ ਆ ਜਾਂਦਾ, ਅੱਧਾ ਕਿਲੋ ਸ਼ਾਮ ਨੂੰ ਆਉਂਦਾ ਆਟਾ। ਡਿਪੂਆਂ ਦਾ ਆਟਾ ਆਉਂਦਾ ਅਤੇ ਆਟਾ ਲਾਲ ਹੁੰਦਾ ਸੀ ਅਤੇ ਜਦੋਂ ਗੁੰਨ ਕੇ ਰੋਟੀ ਬਣਦੀ ਸੀ, ਲਾਲ ਖੂਨ ਵਰਗੀ ਰੋਟੀ ਹੁੰਦੀ ਸੀ, ਉਹ ਰੋਟੀਆਂ ਖਾਂਦੇ ਰਹੇ। ਇਸ ਤਰ੍ਹਾਂ ਐਂ ਸਮਝ ਲਓ ਤੁਸੀਂ ਵੀ ਸ਼ਾਮ ਨੂੰ 10 ਰੁਪਏ ਬਣਦੇ ਸੀਗੇ, 1 ਰੁਪਏ ਦੀ ਬਸਾਰ ਆ ਗਈ, ਨਮਕ ਆ ਗਿਆ, ਦਾਲ ਚੀਨੀ ਆ ਗਈ, ਇਹੋ ਜਿਹਾ ਕੁਛ ਆ ਜਾਂਦਾ ਅਤੇ ਅਗਲੇ ਫਿਰ ਕਮਾ 10-12 ਰੁਪਏ ਕਮਾ ਲੈਂਦੇ, ਫਿਰ ਅਸੀਂ ਇੱਦਾਂ ਆਪਦਾ ਟਾਈਮ ਕੱਢਿਆ। ਪਰ ਫਿਰ ਵੀ ਚਲੋ, ਪਰ ਉਹਨਾਂ ਦਾ ਸ਼ੌਕ ਬਹੁਤ ਸੀ ਬੱਚੇ ਮੇਰੇ ਪੜ੍ਹਨ। ਬੱਚੇ ਵੱਡੇ ਮੇਰੇ ਭਰਾ ਤਾਂ ਸਾਰੇ ਦੋਨੇ 10ਵੀਂ ਪਾਸ ਸੀ। ਕਲਰਕ ਲੱਗ ਗਿਆ ਇੱਕ, ਇੱਕ ਦੁਕਾਨ 'ਤੇ ਮੋਹਰਾਂ ਬਣਾਉਣ ਲੱਗ ਗਿਆ। ਇੱਕ ਮੇਰੇ ਤੋਂ ਵੱਡਾ ਭਰਾ ਜਿਹੜਾ ਸੀਗਾ, ਉਹ ਪੜ੍ਹਦੇ ਪੜ੍ਹਦੇ ਰੁੜ ਰੁੜ ਕੇ ਵਿਚਾਰਾ BA ਕਰਕੇ ਬੈਂਕ 'ਚ ਲੱਗ ਗਿਆ। ਮਤਲਬ ਸੀ ਕਿ ਮੈਂ ਸਾਰੇ ਭਰਾਵਾਂ ਤੋਂ ਛੋਟਾ ਹੁੰਦਾ ਹੋਇਆ ਵੀ ਵੱਡਿਆਂ ਦਾ ਕੰਮ ਵੀ ਕਰਦਾ ਸੀਗਾ। ਚਲੋ ਪੜ੍ਹ ਗਏ, ਬਹੁਤ ਹੀ ਸ਼ੁਕਰ ਰੱਬ ਦਾ ਵੀ ਪੜ੍ਹ ਕੇ 11ਵੀਂ ਕੀਤੀ ਮੈਂ MHR school 'ਚੋਂ, BSc ਕੀਤੀ ਰਜਿੰਦਰਾ ਕਾਲਜ 'ਚੋਂ। ਡਿਊਰਿੰਗ BSc ਵੀ ਮੈਂ ਟਿਊਸ਼ਨਾਂ ਵਗੈਰਾ ਪੜ੍ਹਾਉਂਦਾ ਰਿਹਾ। ਰਜਿੰਦਰਾ ਕਾਲਜ ਵਿੱਚ ਟਿਊਸ਼ਨਾਂ ਪੜ੍ਹਾਉਂਦੇ ਪੜ੍ਹਾਉਂਦੇ ਔਖੇ ਸੌਖੇ BSc ਕੀਤੀ। ਫਾਦਰ ਸਾਡੇ ਕਹਿੰਦੇ ਚੱਲ ਨੌਕਰੀ ਲੱਗ ਜਾ ਕਿਤੇ। ਮੈਨੂੰ ਉਦੋਂ ਐਡਮਿਸ਼ਨ ਇੰਜੀਨੀਅਰਿੰਗ ਕਾਲਜ 'ਚ ਮਿਲ ਗਈ ਸੀਗੀ। ਜੋ 11ਵੀਂ ਕੀਤੀ, ਹਾਇਰ ਸੈਕੰਡਰੀ 11ਵੀਂ ਕੀਤੀ ਮੈंने MHR school 'ਚੋਂ, ਅਤੇ ਫਿਰ ਮੈंने ਪ੍ਰੀ ਇੰਜੀਨੀਅਰਿੰਗ ਕੀਤੀ ਰਜਿੰਦਰਾ ਕਾਲਜ 'ਚੋਂ, ਅਤੇ ਉਦੋਂ ਮੈਨੂੰ ਇੰਜੀਨੀਅਰਿੰਗ ਕਾਲਜ 'ਚ ਐਡਮਿਸ਼ਨ ਮਿਲ ਗਈ। ਅਤੇ ਪਰ ਐਡਮਿਸ਼ਨ ਵਾਸਤੇ ਪੈਸੇ ਨਹੀਂ ਸੀ ਉਹਨਾਂ ਕੋਲ। ਕਿਸੇ ਸੰਸਥਾ ਨੇ ਮੈਨੂੰ 500 ਰੁਪਏ ਦਿੱਤਾ ਕਿ 500 ਰੁਪਇਆ ਤੂੰ ਲੈ ਲੈ, ਸਾਰੇ ਅਸੀਂ ਤੈਨੂੰ ਦੇ ਸਕਦੇ ਹਾਂ ਅਤੇ ਤੂੰ ਐਡਮਿਸ਼ਨ ਲੈ ਲੈ। ਲੇਕਿਨ 500 ਰੁਪਏ 'ਚ ਉਦੋਂ ਉਹਨਾਂ ਵੇਲਿਆਂ 'ਚ ਐਡਮਿਸ਼ਨ ਨਹੀਂ ਹੁੰਦੀ ਸੀਗੀ। ਫਿਰ ਮੈंने ਉਹਨਾਂ ਦੇ 500 ਰੁਪਏ ਵਿੱਚੋਂ 3 ਸਾਲ ਹੌਲੀ ਹੌਲੀ ਕਰਕੇ BSc ਕੀਤੀ। BSc ਕਰਕੇ ਫਿਰ ਮੈਂ ਟੈਂਪਰੇਰੀ ਮਾਸਟਰ ਲੱਗਿਆ, 330 ਰੁਪਏ ਲੱਗਣ ਲੱਗੇ, ਮਿਲਣ ਲੱਗੇ। 330 ਰੁਪਏ ਵਿੱਚੋਂ ਵੀ ਮੈਂ ਉਹਨੂੰ ਬੰਦੇ ਨੂੰ 500 ਮੋੜਨ ਗਿਆ ਤਨਖਾਹ, ਦੂਜੀ ਤਨਖਾਹ ਵਿੱਚੋਂ ਇਕੱਠੇ ਕਰਕੇ। ਉਹ ਕਹਿੰਦੇ ਸਾਡੀ ਸੰਸਥਾ ਇੱਕ ਵਾਰੀ ਜਿਹੜਾ ਦਾਨ ਕਰਦੀ ਹੈ ਵਾਪਸ ਨਹੀਂ ਲੈਂਦੀ।
ਕਿਹੜੀ ਸੰਸਥਾ ਸੀ ਜੀ ਉਹ?
ਉਹ ਬਸ ਸੰਸਥਾ ਇੱਕ ਟੀਚਰ ਸੀ ਜੀ, ਉਹ ਮਾਸਟਰ ਸੀਗਾ।
ਅੱਛਾ ਜੀ।
ਮੈਂ ਉਹਦਾ ਨਾਮ ਨਹੀਂ ਮੇਰੇ ਯਾਦ ਆ ਰਿਹਾ ਹੁਣ ਐਸੇ, ਕਿਉਂਕਿ ਮੈਂ ਵੀ ਹੁਣ 78 ਈਅਰਸ ਦਾ ਹੋ ਗਿਆ।
ਹਾਂਜੀ ਹਾਂਜੀ।
ਅਤੇ ਲੇਕਿਨ ਅੰਮ੍ਰਿਤ ਲਾਲ ਮਾਸਟਰ ਸੀਗਾ, ਮੈਨੂੰ ਹੁਣ ਤੋਂ ਯਾਦ ਆ ਰਿਹਾ।
ਠੀਕ ਹੈ ਜੀ।
ਅੰਮ੍ਰਿਤ ਲਾਲ ਮਾਸਟਰ ਸੀ, ਦੇਸਾ ਸਕੂਲ 'ਚ ਲੱਗਿਆ ਹੋਇਆ ਸੀਗਾ। ਉਹ ਕਹਿੰਦਾ ਜਿਹੜਾ ਚੰਗਾ ਬੱਚਾ ਮੈਂ ਉਹਨੂੰ ਹੈਲਪ ਕਰਨਾ ਚਾਹੁੰਦਾ।
ਠੀਕ ਹੈ। ਠੀਕ ਹੈ।
ਇਸ ਤਰ੍ਹਾਂ ਜੀ ਚਲੋ ਪੜ੍ਹਾਈ ਕੀਤੀ, ਬੀਐਡ ਕੀਤੀ। ਪਹਿਲਾਂ ਬੀਐਸਸੀ ਕਰਕੇ ਟੈਂਪਰੇਰੀ ਮਾਸਟਰ ਲੱਗ ਗਿਆ ਮੈਂ ਨਥਾਣੇ ਸੀਨੀਅਰ ਸੈਕੰਡਰੀ ਸਕੂਲ ਵਿੱਚ 330 ਰੁਪਏ ਵਿੱਚ ਮੈਂ ਉੱਥੇ ਮਾਸਟਰ ਲੱਗ ਗਿਆ। 9 ਮਹੀਨੇ, 9 ਮਹੀਨੇ ਸਾਡਾ, ਮੈਂ ਸਾਈਕਲ 'ਤੇ ਜਾਂਦਾ ਬਠਿੰਡੇ ਤੋਂ ਨਥਾਣੇ ਤੱਕ, ਅਤੇ ਸਾਈਕਲ 'ਤੇ ਸਾਡਾ ਬਿਸਤਰਾ ਜਿਹਾ ਪਿਆ ਹੁੰਦਾ, ਕੀ ਪਤਾ ਕਦੋਂ ਰਿਲੀਵ ਕਰ ਦੇਣ, ਕਦੋਂ ਨਾ ਕਰਨ, ਵੀ ਕਿਤੇ ਹੋਰ ਜੁਆਇਨ ਕਰਨਾ ਪੈ ਜੇ। ਸਾਈਕਲ 'ਤੇ ਹੀ ਉਦੋਂ ਜਾ ਕੇ ਇੱਕ ਉੱਥੋਂ ਜੋ ਰਿਲੀਵ ਕਰਤਾ, ਮੈਂ ਵਾਲਿਆਂ ਵਾਲੀ ਆ ਗਿਆ। ਵਾਲਿਆਂ ਵਾਲੀ ਵੀ ਡੇਢ ਕੁ ਸਾਲ ਮੈंने ਨੌਕਰੀ ਕੀਤੀ, ਪਰ ਬੀਐਡ ਉਦੋਂ ਮੈਂ ਕਰ ਚੁੱਕਿਆ ਸੀਗਾ। ਉਸ ਤੋਂ ਬਾਅਦ ਹਰਿਆਣੇ ਵਿੱਚ ਪੋਸਟਾਂ ਨਿਕਲੀਆਂ ਅਤੇ ਮੈਂ ਸਰਕਾਰੀ ਸਕੂਲ ਡੱਬਵਾਲੀ ਮੈਥ ਮਾਸਟਰ ਦੇ ਤੌਰ 'ਤੇ ਫਿਰ ਜੁਆਇਨ ਕੀਤਾ। ਪੂਰੇ ਇੱਕ ਸਾਲ ਮੈंने ਸਤੰਬਰ 1971 ਵਿੱਚ ਗਿਆ, 70 ਵਿੱਚ ਗਿਆ ਅਤੇ 71 ਵਿੱਚ ਮੈਂ ਵਾਪਸ ਆ ਗਿਆ, ਸਤੰਬਰ 71 'ਚ ਵਾਪਸ ਆ ਗਿਆ, ਕਿਉਂਕਿ ਉਦੋਂ ਪੰਜਾਬ ਵਿੱਚੋਂ ਪੋਸਟ ਨਿਕਲੀਆਂ ਸੀ ਅਤੇ ਮੈਂ ਗੌਰਮੈਂਟ ਹਾਈ ਸਕੂਲ ਨਰਵਾਣੇ ਵਿਖੇ ਮੈਥ ਮਾਸਟਰ ਦੇ ਤੌਰ 'ਤੇ ਸਿਲੈਕਟ ਕੀਤਾ ਗਿਆ। ਉੱਥੇ ਫਿਰ ਮੈਂ ਲਗਭਗ 26-27 ਸਾਲ ਮੈਥ ਦੀ ਪੋਸਟ 'ਤੇ ਕੰਮ ਕੀਤਾ ਅਤੇ 3 ਸਾਲ ਇਨ ਬਿਟਵੀਨ ਦੇਸਾ ਸਕੂਲ 'ਚ ਵੀ ਆਏ। ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਕੇ ਸੇਮੇ ਸਕੂਲ ਵਿੱਚ ਮੈਂ ਚਲਾ ਗਿਆ। ਮੇਰਾ ਪਹਿਲੇ ਸਕੂਲ ਪਹਿਲਾ ਪਹਿਲਾ ਮੇਰਾ ਤਜਰਬਾ ਇਹ ਸੀ, ਜਦੋਂ ਮੈਂ ਸਕੂਲ 'ਚ ਗਿਆ ਉਦੋਂ ਸਟਾਫ ਸਾਰਾ ਜੈਂਟਸ ਸਟਾਫ ਕੁਰਸੀਆਂ 'ਤੇ ਬੈਠਾ, ਲੇਡੀ ਸਟਾਫ ਦਰੀਆਂ 'ਤੇ ਬੈਠਾ ਅਤੇ 6 ਅਪ੍ਰੈਲ ਦਾ ਦਿਨ ਸੀਗਾ ਅਤੇ ਸਕੂਲ 'ਚ ਕੋਈ ਬੱਚਾ ਨਹੀਂ ਸੀ ਅਤੇ ਸਟਾਫ ਬੈਠਾ ਸੀਗਾ। ਮੈंने ਕਿਹਾ ਵੀ ਇਹ ਕੀ ਗੱਲ, ਇੱਥੇ ਬੱਚੇ ਬੱਚੇ ਕਿਉਂ ਨਹੀਂ ਹੈ? ਉਹ ਕਹਿੰਦੇ ਜੀ ਬੱਚੇ ਤਾਂ ਜੁਲਾਈ ਜਾਣਗੇ, ਜੁਲਾਈ ਤੋਂ ਪਹਿਲਾਂ ਇੱਥੇ ਬੱਚੇ ਨਹੀਂ ਆਉਂਦੇ। ਮੈਂ ਕਿਹਾ ਬੱਚੇ ਤਾਂ ਮੈਂ ਤੁਹਾਨੂੰ ਲਿਆ ਕੇ ਦਊਂਗਾ, ਪਰ ਤੁਹਾਨੂੰ ਪੜ੍ਹਾਉਣਾ ਪਊਗਾ ਉਦੋਂ। ਫਿਰ ਮੈਂ ਪਿੰਡ ਵਿੱਚ ਜਾਂਦਾ, ਹੋਕਾ ਦੇ ਕੇ ਚਪੜਾਸੀ ਨਾਲ ਲੈ ਜਾਂਦਾ, ਘਰ ਘਰ ਦਿਖਾਉਂਦੇ ਹੋ ਅਤੇ ਐਸਸੀ ਬੱਚੇ, ਬੀਸੀ ਬੱਚੇ ਮਸਾਂ ਖਿੱਚ ਕੇ ਲਿਆਂਦਾ ਉਹਨਾਂ ਨੂੰ। 5, 7, 10 ਬੱਚੇ ਆ ਜਾਂਦੇ ਸਕੂਲ 'ਚ। ਮੈंने ਟੀਚਰ ਨੂੰ ਕਿਹਾ ਵੀ ਤੁਸੀਂ 10 ਬੱਚੇ ਆਉਂਦੇ, 10 ਨੂੰ ਪੜ੍ਹਾਓ ਤੁਸੀਂ। ਚਲੋ ਜੀ, ਇਹਦਾ ਮਿਹਨਤ ਕੀਤੀ ਅਤੇ ਮਈ ਵਿੱਚ ਮੈਨੂੰ ਇੰਨਾ ਯਾਦ ਹੈ ਵੀ DO ਇੱਕ ਵਾਰੀ ਆਈ ਅਤੇ ਮੈਨੂੰ ਕਹਿੰਦੀ ਉਹ ਵੀ ਤੁਹਾਡੇ ਸਕੂਲ ਕਿੰਨੇ ਬੱਚੇ ਹਾਜ਼ਰ ਹੈ? ਮੈंने ਕਿਹਾ ਸਾਡੇ ਬੱਚੇ ਸਕੂਲ ਦੇ ਵਿੱਚ ਇਸ ਟਾਈਮ 90% ਅਟੈਂਡੈਂਸ ਹੈ ਜੀ। ਉਹ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਉਹਨੂੰ ਪਤਾ ਸੀ, ਪਿੰਡਾਂ ਵਿੱਚ ਜਾਂਦੇ ਰਹਿੰਦੇ ਸੀ ਉਹ, ਵੀ ਇੱਥੇ ਇੰਨੇ ਛੇਤੀ ਬੱਚੇ ਆ ਨਹੀਂ, ਇੰਨੇ ਛੇਤੀ ਬੱਚੇ ਆਉਂਦੇ ਨਹੀਂ, ਆਮ ਤੌਰ 'ਤੇ ਜੁਲਾਈ ਦੀਆਂ ਛੁੱਟੀਆਂ ਤੋਂ ਬਾਅਦ ਆਉਂਦੇ ਹਨ। ਚਲੋ ਮੈਨੂੰ ਥੋੜ੍ਹੀ ਜਿਹੀ ਸ਼ਾਬਾਸ਼ੀ ਵੀ ਮਿਲੀ ਇਸ ਗੱਲ 'ਤੇ ਅਤੇ ਮਨ ਖੁਸ਼ ਵੀ ਹੋਇਆ ਅਤੇ ਟੀਚਰ ਪੜ੍ਹਾਉਣ ਲੱਗ ਪਏ। ਜਿੱਥੇ 25 ਸਾਲ 'ਚ ਰਿਜ਼ਲਟ ਨਹੀਂ ਆਉਂਦੇ ਸੀਗੇ, ਉੱਥੇ ਰਿਜ਼ਲਟ ਸਾਡੇ ਪੋਜ਼ੀਟਿਵ ਆਉਣ ਲੱਗ ਪਏ। ਆਹ ਪੜ੍ਹਾਉਣ ਦਾ ਸ਼ੌਕ ਸ਼ੁਰੂ ਤੋਂ ਹੀ ਸੀਗਾ। ਮੈंने ਟਿਊਸ਼ਨ, ਕਿਉਂਕਿ ਜਦੋਂ ਮੈਂ BSc ਪੜ੍ਹਦਾ ਸੀ ਉਦੋਂ ਤੋਂ ਟਿਊਸ਼ਨ ਕਰਦਾ ਸੀ ਅਤੇ ਇਸ ਲਈ ਮੈਂ ਟਿਊਸ਼ਨ ਦੇ ਸਿਰ 'ਤੇ ਹੀ ਆਪਦਾ ਪਰਿਵਾਰ ਚਲਾਇਆ, ਬੱਚੇ ਪੜ੍ਹਾਏ।
ਬੱਚੇ ਕੀ ਕੁਛ ਪੜ੍ਹੇ ਜੀ, ਕਿਹੜੇ ਕਿਹੜੇ ਬੱਚੇ ਜੀ?
ਬੱਚੇ, ਬੇਟਾ ਮੇਰਾ BSc ਕਰਨ ਤੋਂ ਬਾਅਦ MSc ਕੀਤੀ ਮੈਥ ਦੀ, MSc ਤੋਂ ਬਾਅਦ ਉਹਨੇ PhD ਕੀਤੀ। PhD ਤੋਂ ਬਾਅਦ ਉਹ ਬਾਬਾ ਫਰੀਦ ਵਿੱਚ ਡੀ ਰਿਸਰਚ ਐਂਡ ਇਨੋਵੇਸ਼ਨ ਵਿੱਚ ਉਹ ਕੰਮ ਕਰਦਾ ਅਤੇ ਉਹਦਾ ਵਿਆਹ ਮੈंने ਫਰੀਦਕੋਟ ਕੀਤਾ। ਮੇਰੀ ਨੂੰਹ ਵੀ ਰਾਣੀ, ਨੂੰਹ ਰਾਣੀ ਵੀ ਮੇਰੀ PhD ਪਮੋਲੋਜੀ ਖੇਤੀਬਾੜੀ ਵਿੱਚ ਕੰਮ ਕਰਦੇ ਹਨ। ਇਸ ਟਾਈਮ ਇੱਥੇ ਪ੍ਰੋਫੈਸਰ ਦੀ ਪੋਸਟ 'ਤੇ ਕੰਮ ਕਰਦੇ ਹਨ। ਬਠਿੰਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਉਹ ਐਜ਼ ਪ੍ਰੋਫੈਸਰ ਕੰਮ ਕਰ ਰਹੇ ਹਨ। ਅਤੇ ਬੇਟਾ ਮੇਰਾ ਤੁਹਾਨੂੰ ਦੱਸਿਆ ਹੀ ਹੈ, ਬਾਬਾ ਫਰੀਦ ਵਿੱਚ ਹੈ। ਅਤੇ ਬੇਟੀ ਮੇਰੀ, ਉਹਨੇ ਐਮਕਾਮ MA ਕੀਤੀ ਹੈ ਉਹਨੇ ਕੰਪਿਊਟਰ ਸਾਇੰਸ ਦੀ, ਅਤੇ ਇਸ ਟਾਈਮ ਉਹ ਵੈਸੇ ਤਾਂ ਹੋਮਲੀ ਹੈ। ਅਤੇ ਮੇਰਾ ਜਵਾਈ ਚਾਰਟਰਡ ਅਕਾਊਂਟੈਂਟ ਹੈ। ਬੱਚੇ ਉਹਨਾਂ ਦੀ ਬਹੁਤ ਵਧੀਆ। ਮੇਰਾ ਇੱਕ ਪੋਤਰਾ IIT Kanpur ਵਿੱਚ ਪੜ੍ਹ ਰਿਹਾ, ਪੰਜਵੇਂ ਸਮੈਸਟਰ ਵਿੱਚ ਹੈ ਉਹ, ਅਤੇ ਛੋਟਾ ਪੋਤਾ ਮੇਰਾ ਸੱਤਵੀਂ ਦੇ ਵਿੱਚ ਹੈ। ਇਸ ਤਰ੍ਹਾਂ ਸਾਰੀ ਲਾਈਫ ਮਿਹਨਤ ਨਾਲ ਕੱਢੀ ਹੈ ਅਤੇ ਹੁਣ ਵੀ 78 ਸਾਲ ਦੀ ਉਮਰ ਹੁੰਦੇ ਹੋਏ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਬੱਚੇ ਗਰੀਬ ਹੋਣ ਉਹ ਆ ਜਾਣ, ਜਾਂ ਜਿਹੜੇ ਯਾਰਾਂ ਦੋਸਤਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਮੈਥ ਪੜ੍ਹਾਉਂਦਾ ਜ਼ਰੂਰ ਹਾਂ। ਮੈਂ ਸ਼ੁਰੂ 'ਚ ਹੀ ਮੈਥ ਪੜ੍ਹਾਉਂਦਾ ਰਿਹਾ ਅਤੇ ਹੁਣ ਵੀ ਮੈਂ ਮੈਥ ਦਾ ਟੀਚਰ ਹੀ ਹਾਂ।
ਇੱਕ ਗੱਲ ਜਿਹੜੀ ਚੁੱਭਦੀ ਹੈ, ਤੁਹਾਨੂੰ ਵੀ ਚੁੱਭਦੀ, ਮੈਨੂੰ ਵੀ ਚੁੱਭਦੀ ਹੈ, ਕਿ ਅੱਜ ਦਾ ਵਿਦਿਆਰਥੀ ਤੇ ਅਧਿਆਪਕ ਉਹਨਾਂ ਦਾ ਉਹ ਰਿਸ਼ਤਾ ਨਹੀਂ ਰਹਿ ਗਿਆ ਜਿਹੜਾ ਕਿਸੇ ਵੇਲੇ ਸੀ। ਹੁਣ ਜਿਸ ਤਰ੍ਹਾਂ ਹਰਮਾਰ ਸਾਹਿਬ ਨੇ ਦੱਸਿਆ ਕਿ ਘਰ ਘਰ ਜਾ ਕੇ ਇਹਨਾਂ ਨੇ ਬੱਚੇ ਲੈ ਕੇ ਆਂਦੇ, ਤੁਸੀਂ ਸਾਰਿਆਂ ਨੇ ਜਾਂ ਆਪਾਂ ਸਾਰਿਆਂ ਨੇ ਇਹ ਕੁਛ ਹੀ ਕੀਤਾ। ਜਿਹੜਾ ਬੱਚਾ ਆਪਣੇ ਕੋਲ ਆ ਗਿਆ ਉਹ ਛੇਤੀ ਕਿਤੇ ਜਾਣ ਤਾਂ ਦਿੱਤਾ ਨਹੀਂ, ਭਾਵੇਂ ਜੇ ਕਿਤਾਬ ਦੇਣੀ ਤਾਂ ਆਪਦੇ ਕੋਲੋਂ ਲਿਆ ਕੇ ਦੇ ਦੇਣੀ ਜਾਂ ਕੁਛ ਵੀ, ਇੱਥੋਂ ਤੱਕ ਕਿ ਕਈ ਵਾਰੀ ਫੀਸਾਂ ਵੀ ਭਰ ਦੇਣੀਆਂ ਜਾਂ ਹੋਰ ਕੁਛ ਵੀ, ਇਹ ਜਿਹਾ ਕੁਛ ਵੀ। ਪਰ ਉਦੋਂ ਕੋਈ ਨਾ ਕੋਈ ਅਧਿਆਪਕ ਪਲੋਸ ਲੈਂਦਾ ਉਹਨਾਂ ਨੂੰ ਅਤੇ ਇੱਕ ਅਧਿਆਪਕ ਦੇ ਸਿਰ 'ਤੇ ਹੀ ਉਹ ਬੱਚੇ ਆਪਦੀ ਪੜ੍ਹਾਈ ਕਰਦੇ ਨੇ। ਅੱਜ ਉਹ ਜਿਹੇ ਰਿਲੇਸ਼ਨ ਕਿਉਂ ਨਹੀਂ ਰਹੇ? ਕੀ ਗੱਲ ਹੈ ਇੱਥੇ, ਕਿੱਥੇ ਗੜਬੜ ਕਿੱਥੇ ਹੋ ਰਹੀ ਹੈ? ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਤੁਸੀਂ ਥੋੜ੍ਹਾ ਦੱਸੋ।
ਤਾਂ ਮੈਨੂੰ ਤਾਂ ਜਿਵੇਂ ਬੱਚਿਆਂ 'ਚ ਕੰਮ ਕਰਨ ਦੀ ਜਿਹੜੀ ਰੁਚੀ ਸੀਗੀ ਆ ਪੜ੍ਹਨ ਦੀ, ਉਹ ਐਂ ਦੇਖ ਕੇ ਵੀ ਸਰਵਿਸ ਨਹੀਂ ਮਿਲਣੀ ਗਾਹਾਂ, ਕੀ ਕਰਾਂਗੇ, ਇਹ ਲੱਗ ਰਿਹਾ। ਕੁਛ ਬਾਹਰ ਜਾਣ ਦਾ ਜਿਹੜਾ ਰੁਝਾਨ ਆ ਬੱਚਿਆਂ 'ਚ, ਉਸ ਨੇ ਵੀ ਜ਼ਿਆਦਾ ਮਤਲਬ ਅਸਰ ਪਾਇਆ ਵੱਧ, ਵੀ 10ਵੀਂ ਤੋਂ ਬਾਅਦ ਆਈਲੈਟਸ ਕਰਕੇ ਵੀ ਬਾਹਰ ਜ਼ਿੰਦਗੀ ਸੌਖੀ ਹੋ ਜਾਣੀ ਆ, ਅਤੇ ਲਗਾਤਾਰ ਜਾਂਦੇ ਵੀ ਰਹੇ, ਕਿੰਨੇ ਸਾਲ ਹੋ ਗਏ। ਤਾਂ ਜ਼ਿਆਦਾ ਤਾਂ ਉਹ ਸਰਕਾਰਾਂ ਦਾ ਵੀ ਜ਼ਿਆਦਾ ਇਹਦੇ 'ਚ ਲੱਗਦਾ ਵੀ ਜਿਹੜਾ ਰੋਲ ਆ ਉਸ ਤਰ੍ਹਾਂ ਦਾ ਨਾ, ਇਸ ਤਰ੍ਹਾਂ ਦਾ ਚਾਹੀਦਾ ਹੈਗਾ ਪ੍ਰਬੰਧ ਸਕੂਲਾਂ ਦੇ ਵਿੱਚ। ਟੀਚਰ ਜਿਹੜੇ ਹੈਗੇ ਨਾ, ਭਾਵੇਂ ਆਪਣੇ ਸਰਕਾਰੀ ਸਕੂਲਾਂ 'ਚ ਵਧੀਆ ਮਿਹਨਤੀ ਟੀਚਰ ਹੈਗੇ ਨਾ, ਕਰਵਾਉਂਦੇ ਵੀ ਹੈਗੇ ਆ ਮਿਹਨਤ, ਪਰ ਪਤਾ ਨਹੀਂ ਕਾਰਨ ਹੁਣ ਇਹਦੇ 'ਚ ਕੋਈ ਮਾਪਿਆਂ 'ਚ ਵੀ ਕੋਈ ਗੱਲ ਇਹੋ ਜਿਹੀ ਆ ਜਾਂ ਬੱਚਿਆਂ 'ਚ ਇਸ ਤਰ੍ਹਾਂ ਦੀ ਆ ਗਈ, ਜਾਂ ਕੁਛ ਨਸ਼ਿਆਂ ਨੇ ਜਿਹੜੇ ਸੀਗੇ ਬੱਚਿਆਂ ਨੂੰ ਇੱਧਰ ਆਪਦੇ ਵੱਲ ਖਿੱਚ ਲਿਆ।
ਇੱਦਾਂ ਰੁਝਾਨ ਜਿਹਾ ਚੱਲ ਪਿਆ ਸੀ ਅੱਜ ਤੋਂ 5 ਸਾਲ ਪਹਿਲਾਂ, 6 ਸਾਲ ਪਹਿਲਾਂ ਦਾ, ਬਈ ਜਿਹਨੇ ਜੰਮਦਾ ਸੀ ਉਹ ਕਹਿੰਦੇ ਸੀ ਇਹ ਕੈਨੇਡਾ ਦਾ ਬਣਾ ਦਿਓ ਇਹਦਾ ਕੁਛ ਨਾ ਕੁਛ। ਇਹ ਆਮ ਹੀ ਚੱਲਿਆ। ਹੁਣ ਵੀ ਬਾਹਰੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਉਹ ਇੰਨੀਆਂ ਮਾੜੀਆਂ ਆ ਰਹੀਆਂ ਕਿ ਬਾਹਰ ਬੱਚਿਆਂ ਦਾ ਹਾਲ ਬਹੁਤ ਬੁਰਾ ਹੈ। ਬੱਚਾ ਜਿਹੜਾ ਕੰਮ ਨਹੀਂ ਕਰ ਸਕਦਾ ਉਹਨੂੰ ਨਾ ਘੱਲੋ।
ਕੱਲ੍ਹ ਇੱਕ ਮੇਰੇ ਕੋਲ ਬੱਚਾ ਆਇਆ, ਉਹਨੇ ਮੁੰਡੇ ਨੇ BSc ਕੀਤੀ ਵੀ ਐਗਰੀਕਲਚਰ ਦੀ। ਉਹ ਕਹਿੰਦਾ ਜੀ ਮੇਰਾ ਇੱਕ ਹੋਰ ਭਰਾ ਸੀਗਾ ਚਾਚੇ ਤਾਏ ਦਾ ਪੁੱਤ, ਅਤੇ ਉਹ ਧੱਕੇ ਨਾਲ ਗਿਆ ਇੱਥੋਂ, ਅਤੇ ਹੁਣ ਕਹਿੰਦਾ ਚੀਕਾਂ ਮਾਰਦਾ ਉੱਥੋਂ, ਕਹਿੰਦਾ ਮੈਨੂੰ ਛੇਤੀ ਸੱਦ ਲਓ। ਆਖੇ ਮੈਂ ਉਹਨੂੰ ਆਖਿਆ ਵੀ ਗਿੱਟੇ ਵੱਢ ਦਾਂਗੇ ਜੇ ਇੱਥੇ ਵੜਿਆ ਤਾਂ। ਹੁਣ ਤੱਕ ਤੇਰੇ 'ਤੇ 35 ਲੱਖ ਰੁਪਈਆ ਲੱਗਾ ਅਤੇ ਆਪਣੇ ਘਰੇ 35 ਰੁਪਈਏ ਨਹੀਂ ਸੀ, ਕਿੱਥੋਂ ਲੈ ਕੇ ਦਿੱਤੇ ਹੈ। ਮਤਲਬ ਇਹ ਜਿਹੜਾ ਬਾਹਰ ਜਾਣ ਦਾ ਰੁਝਾਨ, ਇੱਕ ਤਾਂ ਸੁਪਨਾ, ਕਿਉਂਕਿ ਮਾਫ਼ ਕਰਨਾ ਕੁਛ ਲੋਕਾਂ ਕੋਲੇ ਕੋਈ ਸਾਧਨ ਨਹੀਂ ਸੀ, ਔਰ ਕਹਿੰਦਾ ਬਾਹਰ ਜਾਊਗਾ, ਉਹ ਕਰੂ ਦਰਖਤਾਂ ਨਾਲ ਪੈਸੇ ਲੱਗੇ ਹੋਣੇ ਤੋੜ ਲਿਆਊਗਾ ਉੱਥੋਂ। ਖਾਸ ਕਰਕੇ ਦੁਆਬੇ ਨੇ ਇਹ ਬਹੁਤ ਪ੍ਰਚਾਰ ਕੀਤਾ। ਇਹ ਜਿਹੜੀਆਂ ਸਾਰੀਆਂ ਗੱਲਾਂ ਸੀ ਦੋਸਤੋ, ਇਹ ਸੀ ਸਾਰੇ ਅਧਿਆਪਕ ਜਿਨ੍ਹਾਂ ਨੇ ਆਪਦੀ ਜ਼ਿੰਦਗੀ 'ਚ, ਜਿਨ੍ਹਾਂ ਨੂੰ ਮਾਣ ਹੈ ਕਿ ਅਸੀਂ ਅਧਿਆਪਕ ਸੀ। ਅੱਜ ਅਧਿਆਪਕ ਕੀ ਵਿਚਾਰਾ, ਉਹਨੂੰ ਅਧਿਆਪਕ ਹੀ ਨਹੀਂ ਰਹਿਣ ਦਿੱਤਾ। ਆਪਾਂ ਜਾਣਦੇ ਹੀ ਹਾਂ ਸਾਰੇ ਕਿ ਹੁਣ ਅਧਿਆਪਕ ਨੂੰ ਅਧਿਆਪਕ ਨਹੀਂ, ਕੁਛ ਹੋਰ ਹੀ ਆਖਿਆ ਜਾਂਦਾ ਹੈ। ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਕੋਈ ਇੰਨੇ ਇੰਨੇ ਵਾਲਾ, ਕੋਈ ਇੰਨੇ ਇੰਨੇ ਵਾਲਾ, ਨੰਬਰ ਜੇ ਲਾਤੇ। ਇਹ ਸਾਰਾ ਕੁਛ ਸਰਕਾਰਾਂ ਦਾ ਵੀ ਦੋਸ਼ ਹੈ ਕਿ ਸਰਕਾਰਾਂ ਨੇ ਸੋਚਿਆ ਨਹੀਂ ਸਾਨੂੰ ਐਜੂਕੇਸ਼ਨ ਕਿਹੜੀ ਦੀ ਲੋੜ ਹੈ। ਜਿਹੜੀ ਚੀਜ਼ ਦੀ ਸਾਨੂੰ ਲੋੜ ਸੀ ਉਹ ਤਾਂ ਦਿੱਤੀ ਨਹੀਂ। ਇੱਕ ਸਿਲੇਬਸ ਵਿਸ਼ੇਸ਼ ਕਿਸਮ ਦਾ ਥੋਪ ਦਿੱਤਾ ਗਿਆ, ਉਹ ਕਿਤੇ ਕੰਮ ਆ ਗਿਆ, ਕਿਤੇ ਨਹੀਂ ਆਇਆ। ਨੌਕਰੀਆਂ, ਮਤਲਬ ਸਾਨੂੰ ਪੜ੍ਹਾਈ ਇਹੋ ਜਿਹੀ ਕਰਾਈ ਗਈ ਵੀ ਹਰੇਕ ਬੰਦਾ ਸੋਚਦਾ ਵੀ ਨੌਕਰੀ ਮਿਲ ਜੇ, ਸਾਨੂੰ ਕਿੱਤਿਆਂ ਨਾਲ ਤੋੜ ਦਿੱਤਾ ਗਿਆ। ਅਤੇ ਆਪਾਂ ਇੰਨੇ ਨਾਲ ਹੀ ਇਹਨਾਂ ਗੱਲਾਂ ਬਾਤਾਂ ਨੂੰ ਵਿਰਾਮ ਦਿੰਦੇ ਹਾਂ। ਬਹੁਤ ਸੂਝਵਾਨ ਅਧਿਆਪਕਾਂ ਨਾਲ ਆਪਣਾ ਅੱਜ ਦਾ ਜਿਹੜਾ ਇਹ ਐਪੀਸੋਡ ਚੱਲਿਆ, ਅਤੇ ਮੈਨੂੰ ਉਮੀਦ ਹੈ ਕਿ ਸਾਡੇ ਅੱਜ ਦੇ ਅਧਿਆਪਕ ਇਹਨਾਂ ਅਧਿਆਪਕਾਂ ਨੂੰ ਥੋੜ੍ਹਾ ਜਿਹਾ ਫਾਲੋ ਜ਼ਰੂਰ ਕਰਨਗੇ। ਥੋੜ੍ਹਾ ਜਿਹਾ ਇਹਨਾਂ ਦੀ ਗੱਲਬਾਤ ਹੈ ਜਿਹੜੀ, ਉਹਦੇ 'ਚੋਂ ਕੁਛ ਨਾ ਕੁਛ ਉਹਨਾਂ ਦੇ ਕੰਮ ਦਾ ਉਹਨਾਂ ਨੂੰ ਜ਼ਰੂਰ ਮਿਲੂਗਾ, ਅਤੇ ਵਿਦਿਆਰਥੀਆਂ ਵਾਸਤੇ ਤਾਂ ਖਾਸ ਕਰਕੇ, ਕਿਉਂਕਿ ਅੱਜ ਵੀ ਸਾਡੇ ਜਿਹੜੇ ਪੁਰਾਣੇ ਵਿਦਿਆਰਥੀ ਹੈ ਨਾ, ਉਹ 30-30 40-40 ਸਾਲ ਪਹਿਲਾਂ ਦੇ, ਉਹ ਜਦੋਂ ਆਉਂਦੇ ਆ ਨਾ, ਮਾਸਟਰ ਜੀ ਮੈਂ ਫਲਾਨਾ ਹੈ, ਇੱਕ ਚਾਅ ਜਿਹਾ ਚੜ੍ਹ ਜਾਂਦਾ ਕਿ ਯਾਰ ਇਹ ਅੱਛਾ ਉਹ ਆ ਤੂੰ ਆ, ਕਿਉਂਕਿ ਉਹ ਉਹਨਾਂ ਦੀਆਂ ਦਾੜ੍ਹੀਆਂ ਸਾਡੇ ਨਾਲੋਂ ਵੱਧ ਚਿੱਟੀਆਂ ਹੋਈਆਂ ਪਈਆਂ। ਅਤੇ ਜੇ ਪਿਆਰੇ ਬੱਚਿਓ ਤੁਸੀਂ ਵੀ ਸੁਣਦੇ ਆ ਤਾਂ ਇੱਕ ਗੱਲ ਦਾ ਖਿਆਲ ਰੱਖੋ ਕਿ ਅਧਿਆਪਕ ਤੋਂ ਜੋ ਮਰਜ਼ੀ ਲੈ ਲਓ, ਉਹਦੇ ਕੋਲ ਹੁੰਦਾ ਬਹੁਤ ਕੁਛ ਹੈ। ਅਤੇ ਜੇ ਆਪਾਂ ਅਧਿਆਪਕਾਂ ਨੂੰ ਗਾਲਾਂ ਕੱਢਣੀਆਂ ਹੋਣ ਤਾਂ ਫਿਰ ਉਹਨਾਂ ਕੋਲ ਕੁਛ ਵੀ ਨਹੀਂ ਹੁੰਦਾ ਗਾ। ਉਹਨਾਂ ਦਾ ਸਰਾਪ ਵੀ ਉਹ ਰੱਬ ਦੇ ਸਰਾਪ ਤੋਂ ਭੈੜਾ ਹੁੰਦਾ। ਇਸ ਕਰਕੇ ਅਧਿਆਪਕਾਂ ਨਾਲ ਆਪਦਾ ਪਿਆਰ ਮੁਹੱਬਤ ਬਣਾਈ ਰੱਖੋ। ਅਧਿਆਪਕ ਸਰਕਾਰੀ ਸਕੂਲਾਂ ਦਾ ਪੁੱਤਰ ਬਹੁਤ ਵਧੀਆ ਤੋਂ ਵਧੀਆ ਅਧਿਆਪਕ ਪਏ ਹੈ। ਮੈਂ ਇਹ ਨਹੀਂ ਕਹਿੰਦਾ ਪ੍ਰਾਈਵੇਟ ਸਕੂਲਾਂ 'ਚ ਮਾੜੇ ਅਧਿਆਪਕ ਹੁੰਦੇ ਹੈ, ਪਰ ਕਿਉਂਕਿ ਤਨਖਾਹਾਂ ਘੱਟ ਹੁੰਦੀਆਂ ਉੱਥੇ ਉਹ ਤਨਖਾਹ ਨਹੀਂ ਦਿੱਤੀ ਜਾਂਦੀ ਜਿਹੜੀ ਤਨਖਾਹ ਸਰਕਾਰੀ ਅਧਿਆਪਕ ਨੂੰ ਮਿਲਦੀ ਹੈ। ਉਹਨਾਂ ਨਾਲ ਪਿਆਰ ਬਣਾ ਕੇ ਰੱਖੋ, ਉਹਨਾਂ ਦਾ ਸਤਿਕਾਰ ਕਰੋਗੇ ਤੁਹਾਨੂੰ ਸਾਰਾ ਕੁਛ ਹੀ ਮਿਲ ਜੂਗਾ। ਇੰਨਾ ਕਹਿੰਦਾ ਹੋਇਆ ਸਮਾਂ ਕਾਫੀ ਹੋ ਗਿਆ, ਚਲੋ ਫੇਰ ਕਦੇ ਕਿਸੇ ਹੋਰ ਐਪੀਸੋਡ 'ਚ ਕੋਈ ਹੋਰ ਗੱਲਬਾਤ ਕਰਾਂਗੇ। ਮੈਂ ਲਾਭ ਸਿੰਘ ਸੰਧੂ ਸਭ ਤੋਂ ਖਿਮਾ ਦਾ ਜਾਚਕ ਹਾਂ ਜੇ ਮੇਰੇ ਤੋਂ ਕੋਈ ਗੱਲ ਕੌੜੀ ਬੋਲੀ ਗਈ ਹੋਵੇ। ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ, ਇਹਨਾਂ ਦਾ ਬੜਾ ਧੰਨਵਾਦ ਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ।